ਬੀਤੀ ਰਾਤ ਪਲਵਨ ਨਜ਼ਦੀਕ ਵਾਪਰੇ ਇੱਕ ਭਿਆਨਕ ਹਾਦਸੇ 'ਚ ਗਿਆਰਾਂ ਸ਼ਰਧਾਲੂਆਂ ਦੀ ਮੌਤ ਅਤੇ ਦਰਜਨਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸ਼ਰਧਾਲੂਆਂ ਨਾਲ ਭਰੀ ਬੱਸ ਹੁਸ਼ਿਆਰਪੁਰ ਤੋਂ ਬੀਤੇ ਦਿਨੀ ਵਰਿੰਦਾਵਨ, mathura ਅਤੇ ਵੱਖ-ਵੱਖ dharmik ਜਗ੍ਹਾ ਤੋਂ ਮੱਥਾ ਟੇਕ ਕੇ ਵਾਪਸ ਹੁਸ਼ਿਆਰਪੁਰ ਨੂੰ ਆ ਰਹੀ ਸੀ। ਜਦੋਂ ਬੱਸ ਪਲਵਨ ਨਜ਼ਦੀਕ ਪਹੁੰਚੀ ਤਾਂ ਬੱਸ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕਿ ਇੱਕ ਮੋਟਰਸਾਈਕਲ ਸਵਾਰ ਵੱਲੋਂ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਕਾਫੀ ਜੱਦੋ-ਜਹਿਦ ਤਹਿਤ ਬੱਸ ਨੂੰ ਰੁਕਵਾਇਆ ਗਿਆ ਤਾਂ ਦੱਸਿਆ ਗਿਆ ਕਿ ਬੱਸ ਦੇ ਪਿਛਲੇ ਪਾਸੇ ਅੱਗ ਲੱਗੀ ਹੋਈ ਹੈ। ਇੱਥੇ ਜ਼ਿਕਰਯੋਗ ਹੈ ਕਿ ਬੱਸ ਸੀਐਨਜੀ ਦੱਸੀ ਜਾ ਰਹੀ ਹੈ। ਇਸ ਘਟਨਾ ਵਿੱਚ ਹੁਸ਼ਿਆਰਪੁਰ ਦੇ ਪੰਜ ਤੋਂ ਸੱਤ ਬੰਦੇ ਦੀ ਮੌਤ ਹੋ ਗਈ, ਜਦਕਿ ਦਰਜਨਾਂ ਜ਼ਖਮੀ ਹੋ ਗਏ। ਜ਼ਖਮੀਆਂ ਦਾ ਇਲਾਜ ਪਲਵਨ ਦੇ ਮੈਡੀਕਲ ਕਾਲਜ ਵਿਖੇ ਹੋ ਰਿਹਾ ਹੈ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਹੁਸ਼ਿਆਰਪੁਰ ਸ਼ਹਿਰ 'ਚ ਮਾਤਮ ਛਾ ਗਿਆ।
मेरा नाम सुनीता शर्मा। हम लोग होशियारपुर से बस लेके आए, हमारे चाचा जी लेके आते हैं। तो हम लोग पहले mathura, वृंदावन, अयोध्या, इलाहाबाद, फिर बनारस, फिर इसके बाद फिर से हम यहाँ वृंदावन आ गए। तो वह रात के हमने जाना था, तो वही पौने के दो बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत हुई है?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए। बहुत गलत हुआ है।
ਮੇਰਾ ਨਾਮ ਸੁਰੇਸ਼ ਭਟੀਆ ਬਿੱਟੂ।
ਠੀਕ ਹੈ, ਕਿਹੜਾ ਮਹੱਲਾ ਹੈ?
ਇਹ ਮਹੱਲਾ ਕਮਾਲਪੁਰਾ।
ਠੀਕ ਹੈ ਜੀ, ਕਿਆ
ਮੈਂ ਇਸ ਵਾਰਡ ਤੋਂ ਪੂਰਵ ਪਾਰਸ਼ਦ ਹਾਂ। ਰਾਤੀ ਰਾਤੀ ਦੋ ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ।
ਵਿੱਚ ਟੈਸਟ ਹੋਈ ਹੈ ਕਿਆ?
ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਬੱਸ ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ ਬੱਸ ਦਾ ਇਹ ਹਾਲ ਸੀ ਜਿੱਦਾਂ ਬਰਨਿੰਗ ਟ੍ਰੇਨ ਦਾ ਹਾਲ ਦੇਖੀਦਾ ਨਹੀਂ, ਤੇ ਤੇ ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, ਬੱਸ ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ ਬੱਸ ਨੂੰ।
ਤਾਂ
ਦੱਸਿਆ ਉਹਨਾਂ ਨੇ ਕੁਛ ਵੀ ਕੀ ਕਾਰਨ ਸੀ?
ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ ਬੱਸ ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤ- ਤੁਹਾਡੀ ਬੱਸ ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ। ਉਹਨਾਂ ਨੇ ਪਹਿਲਾਂ ਤਾਂ ਮੋਟਰਸਾਈਕਲ ਨੂੰ ਦੇਖ ਕੇ ਬੱਸ ਦੌੜਾ ਲਈ, ਸ਼ਾਇਦ ਹੋ ਸਕਦਾ ਮੇਬੀ ਕੋਈ ਲੁੱਟਣ ਖੋਹ ਦੀ, ਰਾਤ ਦਾ ਟਾਈਮ ਸੀ ਇੱਕ ਵਜੇ ਦਾ।
ਦੀ ਹੁੰਦੀ ਹੈ।
ਤਾਂ ਫਿਰ ਟਰੱਕ ਵਾਲੇ ਨੇ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਬੱਸ ਨੂੰ ਪਿੱਛੋਂ ਅੱਗ ਪੈ ਗਈ ਆ। ਜਿੰਨੀ ਦੇਰ 'ਚ ਪਤਾ ਲੱਗਾ, ਉਦੋਂ ਤੱਕ ਬੰਦੇ ਬਹੁਤ ਜ਼ਿਆਦਾ ਝੁਲਸ ਚੁੱਕੇ ਸੀਗੇ।
ਟੋਟਲ ਕਿੰਨੇ ਵਿਅਕਤੀ ਸਵਾਰ ਸੀ?
ਮਤਲਬ ਬੱਸ ਕੋਈ ਸੱਠ ਸੱਠ ਸੀਟਰ ਬੱਸ ਸੀਗੀ। ਬਠਿੰਡਾ ਤੋਂ ਇਹਨਾਂ ਨੇ ਬੱਸ ਕੀਤੀ ਸੀ ਵੋਲਵੋ ਵਾਲਿਆਂ ਦੀ, ਬਹੁਤ ਸ਼ਾਨਦਾਰ ਬੱਸ ਬਣੀ ਹੋਈ ਆ ਤੇ ਟੋਟਲ ਫੁੱਲ ਬੱਸ ਸੀਗੀ ਤੇ ਕੁਝ ਪੈਸੇਂਜਰ ਵਿੱਚੋਂ ਦਿੱਲੀ ਉਤਰ ਗਏ ਸੀ, ਉਹ ਉਹ ਇਹਨਾਂ ਦੇ ਰਿਲੇਟਿਵ ਸੀਗੇ ਕੋਈ, ਤੇ ਬਾਕੀ ਜਿਹੜੇ ਚਾਰ ਪੰਜ ਉਤਰੇ ਸੀ, ਬਾਕੀ ਬੱਸ ਦੇ ਵਿੱਚ ਹੀ ਸੀਗੇ।
ਮੇਨਲੀ ਲੈ ਕੇ ਕੌਣ ਗਿਆ ਸੀ?
ਇਹ ਰਕੇਸ਼ ਸ਼ਰਮਾ ਜੀ ਹੈਗੇ ਆ, ਵਸੀਕਾ ਨਵੀਸ ਨੇ, ਸ਼ਾਲੀਮਾਰ ਨਗਰ ਰਹਿੰਦੇ ਆ ਤੇ ਉਹ ਹਰ ਸਾਲ ਹੀ ਕੋਈ ਨਾ ਕੋਈ ਯਾਤਰਾ ਤੇ ਲੈ ਕੇ ਜਾਂਦੇ ਆ।
ਉਹ ਲੈ ਕੇ ਗਏ ਸੀ।
ਉਹ ਇਸ ਸਾਲ ਵੀ ਅਯੋਧਿਆ ਲੈ ਕੇ ਗਏ, ਅਯੋਧਿਆ ਤੋਂ ਬਾਅਦ ਬਨਾਰਸ ਲੈ ਕੇ ਗਏ, ਵਾਰਾਣਸੀ, ਉਸ ਤੋਂ ਬਾਅਦ ਵਰਿੰਦਾਵਨ। ਰਾਤੀ ਮੇਰੀ ਵਰਿੰਦਾਵਨ ਇਹਨਾਂ ਨਾਲ ਗੱਲ ਹੋਈ ਆ ਤੇ ਜਿਹੜੇ ਖੰਨਾ ਸਾਹਿਬ ਆ, ਉਹ ਵੀ ਤਾਂ ਬਚੇ ਆ, ਐਮਰਜੈਂਸੀ ਡੋਰ ਜਿਹੜੀ ਆ ਨਾ ਹੁੰਦਾ ਬਣਿਆ ਆ, ਉਹਨੂੰ ਉਹਨਾਂ ਨੇ ਖੋਲ ਕੇ ਛਾਲ ਮਾਰੀ ਆ। ਉਹਨਾਂ ਵਿੱਚੋਂ ਜਿੰਨੇ ਪੈਸੇਂਜਰ ਬਚੇ ਆ, ਉਹ ਬਚੇ।
ਕਿਹੜੀ ਕੰਪਨੀ ਦੀ ਬੱਸ ਸੀ?
ਸ਼ਾਇਦ ਵੋਲਵੋ ਵਾਲਿਆਂ ਦੀ ਸੀ, ਮੈਨੂੰ ਇਸ ਕੰਪਨੀ ਬੱਸ ਦਾ ਪੂਰਾ
ਹੁਣ ਤੱਕ ਕਿੰਨੀਆਂ ਡੈਥਾਂ ਹੋਈਆਂ?
ਹੁਣ ਤੱਕ ਜੋ ਪਤਾ ਲੱਗਾ ਆ, ਨੌ ਤੋਂ ਉੱਪਰ ਡੈਥਾਂ ਹੋ ਚੁੱਕੀਆਂ। ਨੌ ਦਾ ਸਵੇਰੇ ਕੋਈ ਨੌ ਵਜੇ ਤੱਕ ਕਰੀਬ ਪਤਾ ਲੱਗ ਚੁੱਕਾ ਸੀ।
ਇਸ ਘਰ ਦੇ ਵਿੱਚੋਂ ਕਿਹੜੀ
ਇਸ ਘਰ ਦੇ ਵਿੱਚੋਂ ਅਸੀਂ ਬੈਠੇ ਆ, ਮੇਰੇ ਬਹੁਤ ਪਰਮ ਮਿੱਤਰ, ਮਤਲਬ ਭਰਾਵਾਂ ਦੇ ਸਮਾਨ ਮੇਰੇ ਰਕੇਸ਼ ਭਸੀਨ ਜੀ, ਜਿਹੜੇ ਜਨਤਾ ਬੂਟ ਹਾਊਸ ਦੇ ਮੈਨੇਜਰ ਨੇ। ਆਹ ਸਰਦਾਰ ਜੀ ਬੈਠੇ ਨੇ, ਜਨਤਾ ਹਾਊਸ ਬੂਟ ਹਾਊਸ ਦੇ ਮਾਲਕ ਨੇ ਇਹ। ਤੇ ਰਕੇਸ਼ ਭਸੀਨ ਜੀ, ਉਹਨਾਂ ਦੀ ਸ਼੍ਰੀਮਤੀ ਦੀ ਡੈਥ, ਹਾਂਜੀ, ਸੁਨੀਲਾ ਭਸੀਨ ਦੀ ਡੈਥ ਜਿਹੜੀ ਆ ਮੌਕੇ ਤੇ ਹੀ।
ਸੀ ਸੁਨੀਲਾ ਸੁਨੀਲਾ।
ਕਿੰਨੀ ਉਮਰ ਹੈ
ਉਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਕੋਈ ਪਚਵੰਜਾ ਦੇ ਸੱਠ ਦੇ ਵਿੱਚ ਵਿੱਚ ਹੋਏ।
ਇਕੱਲੇ ਗਏ ਸੀਗੇ ਉਹ ਕਿ ਨਾਲ ਫੈਮਿਲੀ?
ਫੈਮਿਲੀ ਨਾਲ ਉਹਨਾਂ ਦਾ ਹਸਬੰਡ ਸੀਗੇ, ਰਕੇਸ਼ ਭਸੀਨ ਸੀਗੇ।
ਕਿਹੜੀ ਜਗ੍ਹਾ ਹਾਦਸਾ ਹੋਇਆ ਜੀ?
ਉਹਨਾਂ ਦੀ ਹਾਲਤ?
ਇਹ ਨਹੂ ਆ ਰੋਹਤਕ ਦੇ ਕੋਲ, ਉੱਥੇ ਟ੍ਰੈਜਡੀ ਹੋਈ ਆ।
ਤੇ ਹੁਣ ਬੋਡੀ ਉੱਥੋਂ ਆ ਰਹੀ ਹੈ, ਪ੍ਰਸ਼ਾਸਨ ਕਰ ਰਿਹਾ ਸਹਿਯੋਗ?
ਹੁਣ ਮੈਨੂੰ ਹੁਣੇ ਹੀ ਫੋਨ ਆਇਆ ਆ ਖੰਨਾ ਸਾਹਿਬ ਦਾ, ਉਹ ਉਹਨਾਂ ਦੀ ਮਿਸਿਜ਼ ਤਾਂ ਉਹ ਠੀਕ ਨੇ। ਉਹਨਾਂ ਨੇ ਫੋਨ ਕੀਤਾ, ਗੁੜਗਾਵਾਂ ਦੇ ਡਿਪਟੀ ਕਮਿਸ਼ਨਰ ਨੇ ਬੱਸ ਦਾ ਇੰਤਜ਼ਾਮ ਕਰਤਾ। ਜਿਹੜੇ ਪੈਸੇਂਜਰ ਠੀਕ ਨੇ ਬਿਲਕੁਲ, ਉਹ ਪੈਸੇਂਜਰ ਜਿਹੜੇ ਆ ਉੱਥੋਂ ਬੱਸ ਕਰ ਦਿੱਤੀ ਆ, ਉਹ ਬੱਸ ਦੇ ਰਾਹੀਂ ਇੱਥੇ ਵਾਪਸ ਆ ਜਾਣਗੇ। ਤੇ ਜਿਹੜੀਆਂ ਡੈੱਡ ਬੋਡੀ ਆ, ਉਹਨਾਂ ਨੂੰ ਜਿਹੜਾ ਆ ਜੋ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਇੱਥੇ ਜਿਹੜੀਆਂ ਐਂਬੂਲੈਂਸ ਦੇ ਥਰੂ ਇੱਥੇ ਡੈੱਡ ਬੋਡੀਆਂ ਭੇਜ ਦਿੱਤੀਆਂ ਜਾਊਗੀਆਂ। ਉਹਨਾਂ ਨੇ ਸਾਰੀ ਗੱਲਬਾਤ ਹੋ ਗਈ ਆ। ਇੱਥੇ ਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਬਹੁਤ ਅੱਛੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇੰਤਜ਼ਾਮ ਕਰਾ ਦੇਵਾਂਗੇ।